ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰਾ ਸੂ ਪਹਿਚਾਨਿਆ ਜੋ ਲਰੈ ਦੇਨ ਕੇ ਹੀ ਉਰਜਾ ਪੁਰਜਾ ਕਟ ਮਰੈ ਕਬਹੂ ਨਾ ਛਾੜਾ ਖੇਤ ਸਹਬੇ ਕਮਾਲ ਅਮਰਤ ਕੇ ਦਾਤੇ ਸਰਬਸਤਾਨੀ ਦੇਸ਼ਮੇਸ਼ ਪਿਤਾ ਹਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਜਨੀਕ ਮਾਤਾ ਮਾਤਾ ਗੁਜਰਕੌਰ ਜੀ ਔਰ ਸਤਿਗੁਰਾਂ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾワਰ ਸਿੰਘ ਸਾਹਿਬ ਜੀ ਬਾਬਾ ਫਤਿਹ ਸਿੰਘ ਸਾਹਿਬ ਦੀ ਦਾ ਸ਼ਹੀਦੀ ਦਿਹਾੜਾ ਕੱਲ ਨੂੰ 27 ਦਸੰਬਰ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਵਿధి ਪਾਮ ਉਤਰਤੀ ਤੇ ਸਮੁੱਚੇ ਸੰਸਾਰ ਭਰ ਵਿੱਚੋਂ ਆਈਆਂ ਹੋਈਆਂ ਸੰਤਾਂ ਵੱਲੋਂ ਬਹੁਤ ਹਿਸ਼ਰਤਾਂ ਔਰ ਸਤਕਾਰ ਸਹਿਤ ਮਨਾਇਆ ਜਾਣਾ ਇਸੇ ਸੰਬੰਧ ਵਿੱਚ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਤੋਂ ਆਦੇਸ਼ ਵੀ ਜਾਰੀ ਕੀਤਾ ਗਿਆ ਹੈ ਕਿ ਕੱਲ ਸ਼ਹੀਦੀ ਦਿਹਾੜੇ ਵਾਲੇ ਦਿਨ ਸਵੇਰ ਦੇ 10 ਵਜੇ ਤੋਂ ਲੈ ਕੇ 10 ਮਿੰਟ ਤੱਕ ਮੋਲ ਮੰਤਰ ਤੇ ਗੁਰ ਮੰਤਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਜ਼ਰੂਰ ਕੀਤਾ ਜਾਏ ਦੁਨੀਆ ਭਰ ਦੇ ਸਿੱਖਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਕਿਤੇ ਵੀ ਕੰਮ ਕਰ ਤੇ ਬੈਠਾ ਹੈ ਕੋਈ ਕਿਸੇ ਦੁਕਾਨ ਵਿੱਚ ਹੈ ਘਰ ਵਿੱਚ ਹੈ ਕਾਰੋਬਾਰ ਵਿੱਚ ਹੈ ਕੋਈ ਪਲੇਨ ਵਿੱਚ ਹੈ ਕੋਈ ਟ੍ਰੇਨ ਵਿੱਚ ਹੈ ਕੋਈ ਰਸਤੇ ਵਿੱਚ ਹੈ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਮਨਾਉਣੀ ਔਰ ਉਹਨਾਂ ਦੀ ਯਾਦ ਵਿੱਚ ਮੋਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਨਾ ਹਰ ਇੱਕ ਸਿੱਖ ਦਾ ਬਹੁਤ ਜ਼ਰੂਰੀ ਫਰਜ਼ ਬਣਦਾ ਹੈ ਕਿਉਂਕਿ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਜਿਹੜੇ ਇਸਾਕੇ ਕੀਤੇ ਨੇ ਦੁਨੀਆ ਵਿੱਚ ਕਿਧਰੇ ਵੀ ਕੋਈ ਅਸੀ ਮਿਸਾਲ ਜਿਹੜੀ ਹੈ ਇਸ ਸ਼ਹਾਦਤ ਦੀ ਨਹੀਂ ਮਿਲਦੀ ਕਿ 7 ਸਾਲ ਦੀ ਉਮਰ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਔਰ 9 ਸਾਲ ਦੀ ਉਮਰ ਬਾਬਾ ਜੋਰਾਵਾਰ ਸਿੰਘ ਸਾਹਿਬ ਜੀ ਦੀ ਹਕੂਮਤ ਦੇ ਕੈਦ ਵਿੱਚ ਠੰਡੇ ਬੁਰਜ ਵਿੱਚ ਰੱਖਿਆ ਗਿਆ ਬਹੁਤ ਭਾਰੀ ਤਸ਼ੱਦਦ ਜਿਹੜਾ ਸੀ ਉਹ ਮਾਤਾ ਜੀ ਤੇ ਔਰ ਸਹਿਬਜ਼ਾਦਿਆਂ ਤੇ ਕੀਤਾ ਗਿਆ ਪਰ ਕੋਈ ਈਨ ਨਹੀਂ ਮੰਨੀ ਆਪਣੇ ਸਿੱਖੀ ਸਦਕਾ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਕੇਸਾਂ ਤੇ ਸੁਆਸਾਂ ਦੇ ਨਾਲ ਦਬਾਇਆ ਔਰ ਉਹਨਾਂ ਦੀ ਸ਼ਹੀਦੀ ਸਦਕਾ ਜਿਵੇਂ ਕਿ ਹਕੀਮ ਅੱਲਾ ਯਾਰਖਾਂ ਜੋਗੀ ਦਾਇਕ ਸ਼ੇਰ ਵੀ ਹੈ ਕਿ ਹੰਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ ਸਿੱਖੀ ਕੀ ਅਸਲਤ ਨਤਕਾ ਪੌਦਾ ਲਗਾ ਚੱਲੇ ਬਹੁਤ ਮਹਾਨ ਸ਼ਹਾਦਤ ਹੈ ਪਤਾ ਗੁਰਕੌਰ ਜੀ ਦੀ ਬਾਬਾ ਜੋਰਾ ਵਰਸਿੰਗ ਸਾਹਿਬ ਜੀ ਦੀ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਬਹੁਤ ਹੀ ਸ਼ਰਧਾ ਨਾਲ ਬੜੀ ਸਾਦਗੀ ਨਾਲ ਬੜੇ ਸਤਕਾਰ ਨਾਲ ਅਸੀਂ ਕੱਲ ਨੂੰ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਨਾ ਹੈ ਔਰ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਸਵੇਰੇ ਠੀਕ 10 ਵਜੇ 10 ਮਿੰਟ ਤੱਕ ਮੂਲ ਮੰਤਰ ਗੁਰ ਮੰਤਰ ਦਾ ਸਿਮਰਨ ਕਰਕੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਔਰ ਸਤਕਾਰ ਭੇਟ ਕਰਨਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ